ਲੋਕਾਂ ਦਾ ਭਰੋਸਾ ਸਾਡੀ ਪਾਰਟੀ ਦੇ ਪ੍ਰਤੀ ਹੌਲੀ-ਹੌਲੀ ਵੱਧ ਰਿਹਾ। ਇੱਕ ਲੋਕਾਂ ਨੂੰ ਆਸ ਜਾਗੀ ਹੈ, ਉਮੀਦ ਜਾਗੀ ਹੈ ਔਰ ਇਸ ਵਾਰ ਸਾਨੂੰ ਪੱਕਾ ਬਹੁਤ ਵਧੀਆ ਨਤੀਜੇ ਮਿਲਣਗੇ ਔਰ ਆਉਣ ਵਾਲੀ ਅਸੀਂ ਸਰਕਾਰ ਜਿਹੜੀ 2027 ਦੀ BJP ਦੀ ਬਣਾਵਾਂਗੇ। ਉਹ ਲੋਕਾਂ ਨੂੰ ਆਸਾਂ ਉਮੀਦਾਂ ਸੀ ਆਮ ਆਦਮੀ ਪਾਰਟੀ ਵੱਲੋਂ, ਉਹਨਾਂ ਤੇ ਸਾਰੀਆਂ ਤੇ ਪਾਣੀ ਫਿਰ ਚੁੱਕਿਆ।
ਇਸ ਵੇਲੇ ਬਰਨਾਲੇ ਮੌਜੂਦ ਹੋ, ਬੜਾ ਕਲੋਜ਼ਲੀ ਆਬਜ਼ਰਵ ਕਰ ਰਹੇ ਹੋਵੋਗੇ, ਇੱਥੋਂ ਦੇ ਇਸ਼ੂਜ਼ ਸਮਝੇ ਹੋਣਗੇ, ਕੀ ਡਿਫਰੈਂਟ ਹੈ ਇਹਦਾ?
ਕੇਵਲ ਸਿੰਘ ਢਿੱਲੋਂ, BJP ਨੂੰ ਵੀ ਅਗਰ ਆਪਾਂ ਇੱਕ ਪਾਸੇ ਰੱਖ ਦਈਏ ਤਾਂ ਕੇਵਲ ਸਿੰਘ ਢਿੱਲੋਂ ਦਾ ਬਰਨਾਲੇ ਨੂੰ ਬਹੁਤ ਵੱਡੀ ਦੇਣ ਹੈ।
ਅਕਾਲੀ ਦਲ ਇਸ ਵਾਰ ਪਹਿਲੀ ਵਾਰ ਹੋਇਆ ਕਿ ਬਾਇਕਾਟ ਕਰਨਾ ਪੈ ਗਿਆ, ਕੀ ਸਮਝਦੇ ਹੋ ਕਿਉਂ ਇਸ ਤਰ੍ਹਾਂ ਦੇ ਹਾਲਾਤ ਬਣੇ?
ਇੱਥੋਂ ਬਰਨਾਲੇ ਤੋਂ ਤਾਂ ਪਿਛਲੀ ਵਾਰੀ ਸਿਰਫ ਅਕਾਲੀ ਦਲ ਨੂੰ 5000 ਵੋਟਾਂ ਪਈਆਂ। ਪਹਿਲਾਂ ਜੋ ਆਮ ਆਦਮੀ ਪਾਰਟੀ ਨੇ ਉਹਨਾਂ ਨਾਲ ਵਾਅਦਾ ਕੀਤਾ ਸੀ, ਉਸ ਦਾ ਬਹੁਤ ਗੁੱਸਾ ਹੈ।
babushahi ਦੇਖ ਰਹੇ ਹੋ ਤੁਸੀਂ, Punjab 'ਚ 4 ਸੀਟਾਂ ਤੇ ਜਿਮਨੀ ਚੋਣਾਂ ਹੋਣ ਜਾ ਰਹੀਆਂ ਨੇ ਤੇ BJP ਦੀ ਤਿਆਰੀ ਕਿਸ ਤਰ੍ਹਾਂ ਦੀ ਹੈਗੀ ਹੈ ਤੇ ਇਸ ਵਾਰ ਕਿਹੜੀ ਡਿਫਰੈਂਟ ਸਟ੍ਰੈਟਜੀ ਦੇ ਨਾਲ BJP ਚੋਣ ਮੈਦਾਨ 'ਚ ਉਤਰੀ ਹੈ, ਗੱਲਬਾਤ ਕਰਾਂਗੇ। ਸਾਡੇ ਨਾਲ Parampal Kaur ਮੌਜੂਦ ਨੇ, ਜਿਹੜੇ ਹਾਲ ਹੀ 'ਚ ਹੋਈਆਂ ਲੋਕ ਸਭਾ ਚੋਣਾਂ 'ਚ ਕੰਟੈਸਟ ਇਹਨਾਂ ਨੇ ਕੀਤਾ ਸੀ ਬਠਿੰਡਾ ਸੀਟ ਤੋਂ। ਮੈਮ, ਇਸ ਵਾਰੀ ਕਿਵੇਂ ਦਾ ਹੰਗਾਰਾ ਦੇਖ ਰਹੇ ਹੋ, ਕੁਝ ਡਿਫਰੈਂਟ ਨਜ਼ਰ ਆ ਰਿਹਾ ਕਿਉਂਕਿ ਲੋਕ ਸਭਾ ਚੋਣਾਂ 'ਚ BJP ਨੂੰ ਇੱਕ ਵੀ ਸੀਟ ਨਹੀਂ ਮਿਲੀ?
ਦੇਖੋ, ਲੋਕ ਸਭਾ ਚੋਣਾਂ ਦੇ ਵਿੱਚ ਸੀਟ ਬੇਸ਼ੱਕ ਨਹੀਂ ਮਿਲੀ, ਪਰ ਸਾਡਾ ਵੋਟ ਪ੍ਰਤੀਸ਼ਤ ਬਹੁਤ ਵਧਿਆ, ਜਿਸ ਤੋਂ ਇਹ ਪਤਾ ਲੱਗਦਾ ਕਿ ਲੋਕਾਂ ਦਾ ਭਰੋਸਾ ਸਾਡੀ ਪਾਰਟੀ ਦੇ ਪ੍ਰਤੀ ਹੌਲੀ-ਹੌਲੀ ਵੱਧ ਰਿਹਾ। ਇੱਕ ਲੋਕਾਂ ਨੂੰ ਆਸ ਜਾਗੀ ਹੈ, ਉਮੀਦ ਜਾਗੀ ਹੈ। ਸੋ ਅਸੀਂ ਲੋਕਾਂ ਦਾ ਵਿਸ਼ਵਾਸ ਹੁਣ ਜਿੱਤ ਰਹੇ ਹਾਂ ਹੌਲੀ-ਹੌਲੀ ਔਰ ਇਸ ਵਾਰ ਸਾਨੂੰ ਪੱਕਾ ਬਹੁਤ ਵਧੀਆ ਨਤੀਜੇ ਮਿਲਣਗੇ ਔਰ ਆਉਣ ਵਾਲੀ ਅਸੀਂ ਸਰਕਾਰ ਜਿਹੜੀ 2027 ਦੀ BJP ਦੀ ਬਣਾਵਾਂਗੇ Punjab ਦੇ ਵਿੱਚ। ਸੋ ਕਿਉਂਕਿ ਜੋ ਲੋਕਾਂ ਦੇ ਭਰਮ ਭੁਲੇਖੇ ਸੀ, ਜੋ ਲੋਕਾਂ ਨੂੰ ਆਸਾਂ ਉਮੀਦਾਂ ਸੀ ਆਮ ਆਦਮੀ ਪਾਰਟੀ ਵੱਲੋਂ, ਉਹਨਾਂ ਤੇ ਸਾਰੀਆਂ ਤੇ ਪਾਣੀ ਫਿਰ ਚੁੱਕਿਆ। ਔਰ ਅਸੀਂ ਇੱਕ BJP ਹੀ ਐਸੀ ਪਾਰਟੀ ਹੈ ਜਿਨ੍ਹਾਂ ਦੀਆਂ ਪਾਲਿਸੀਜ਼ ਕਲੀਅਰ ਹੈ, ਜਿਨ੍ਹਾਂ ਨੂੰ ਦੂਜੇ ਸੂਬੇ ਦੇਖ ਚੁੱਕੇ ਹੈ। ਚੌਥੀ ਤੀਜੀ ਵਾਰੀ Haryana ਦੇ ਵਿੱਚ ਸਰਕਾਰ ਬਣੀ ਹੈ, ਤੀਜੀ ਵਾਰੀ ਸੈਂਟਰ 'ਚ ਬਣੀ ਹੈ, ਗੁਜਰਾਤ 'ਚ 6 ਵਾਰੀ ਬਣ ਗਈ। ਸੋ ਉਹ ਇੱਕ ਪਾਰਟੀ ਹੈ ਜਿਹੜੇ ਹਰ ਵਰਗ ਦੀਆਂ ਆਸਾਂ ਉਮੀਦਾਂ ਤੇ ਪੂਰੀ ਉਤਰ ਰਹੀ ਹੈ। ਇਸੇ ਬੇਸ ਤੇ ਲੋਕ ਹੁਣ ਰੀਅਲਾਈਜ਼ ਕਰ ਰਹੇ ਆ। Haryana ਦੀਆਂ ਚੋਣਾਂ ਨੂੰ ਦੇਖ ਕੇ Punjab ਵਾਲਿਆਂ ਨੂੰ ਕਾਫੀ ਕੁਝ ਰੀਅਲਾਈਜ਼ ਹੋਇਆ ਔਰ ਵੱਧ ਚੜ੍ਹ ਕੇ ਸਾਨੂੰ ਹੁੰਗਾਰਾ ਮਿਲ ਰਿਹਾ ਲੋਕਾਂ ਦਾ।
ਤੁਸੀਂ ਇਸ ਵੇਲੇ ਬਰਨਾਲੇ ਮੌਜੂਦ ਹੋ, ਬੜਾ ਕਲੋਜ਼ਲੀ ਆਬਜ਼ਰਵ ਕਰ ਰਹੇ ਹੋਵੋਗੇ, ਇੱਥੋਂ ਦੇ ਇਸ਼ੂਜ਼ ਸਮਝੇ ਹੋਣਗੇ, ਕੀ ਡਿਫਰੈਂਟ ਹੈ ਇਹਦਾ, ਕੀ ਲੱਗਦਾ ਕਿ ਇਹ ਲੋਕਾਂ ਨੂੰ ਜੋ ਬਣਦੇ ਹੱਕ ਸੀ ਉਹੀ ਨਹੀਂ ਮਿਲੇ?
ਦੇਖੋ, BJP ਦੀ ਸਰਕਾਰ ਤਾਂ ਇੱਥੇ ਕਦੇ ਵੀ ਨਹੀਂ ਰਹੀ। ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹਨਾਂ ਨੇ ਕੋਈ ਵੀ ਵਾਅਦਾ ਪੂਰਾ ਨਹੀਂ ਕਰਿਆ। ਜਿੱਥੋਂ ਤੱਕ BJP ਦਾ ਸਵਾਲ ਹੈ, ਕੇਵਲ ਸਿੰਘ ਢਿੱਲੋਂ, BJP ਨੂੰ ਵੀ ਅਗਰ ਆਪਾਂ ਇੱਕ ਪਾਸੇ ਰੱਖ ਦਈਏ ਤਾਂ ਕੇਵਲ ਸਿੰਘ ਢਿੱਲੋਂ ਦਾ ਬਰਨਾਲੇ ਨੂੰ ਬਹੁਤ ਵੱਡੀ ਦੇਣ ਹੈ। ਬਰਨਾਲਾ ਜ਼ਿਲ੍ਹਾ ਬਣਾਉਣ ਵਾਲੇ ਕੇਵਲ ਸਿੰਘ ਢਿੱਲੋਂ ਹੈ। ਔਰ ਤੁਸੀਂ ਇਹ ਵੀ ਹੈਰਾਨ ਹੋਵੋਗੇ ਕਿ ਉਸ ਟਾਈਮ ਦੇ ਜਿਹੜੇ ਡਿਪਟੀ ਕਮਿਸ਼ਨਰ ਸੀਗੇ SR Laddar, ਉਹ ਵੀ ਉਹਨਾਂ ਲਈ ਅੱਜ ਕੰਪੇਨ ਕਰ ਰਹੇ ਹੈ। ਸੋ ਜੋ ਕੁਝ ਵੀ ਬਰਨਾਲੇ ਨੂੰ ਦੇਣ ਹੈ, ਉਹ ਕੇਵਲ ਸਿੰਘ ਢਿੱਲੋਂ ਦੀ ਕੋਈ ਬਰਨਾਲੇ ਨੂੰ ਘੱਟ ਦੇਣ ਨਹੀਂ ਹੈਗੀ। ਸੋ ਮੈਨੂੰ ਲੱਗਦਾ ਕਿ ਲੋਕ ਉਹਨਾਂ ਨੂੰ ਸਪੋਰਟ ਕਰਨਗੇ।
ਅੱਛਾ, ਅਕਾਲੀ ਦਲ ਇਸ ਵਾਰ ਪਹਿਲੀ ਵਾਰ ਹੋਇਆ ਕਿ ਬਾਇਕਾਟ ਕਰਨਾ ਪੈ ਗਿਆ, ਕੀ ਸਮਝਦੇ ਹੋ, ਕਿਉਂ ਇਸ ਤਰ੍ਹਾਂ ਦੇ ਹਾਲਾਤ ਬਣੇ? ਇਹ ਫਸਿਆਂ ਨੇ ਬਾਇਕਾਟ ਕੀਤਾ ਜਾਂ ਵੈਸੇ ਹੀ ਅਸੂਲਾਂ ਦੇ ਆਧਾਰ ਤੇ ਬਾਇਕਾਟ ਕੀਤਾ ਹੁਣ?
ਦੇਖੋ, ਮੈਨੂੰ ਉਹਨਾਂ ਦੀ ਇੰਟਰਨਲ ਗੱਲ ਬਾਰੇ ਨਹੀਂ ਪਤਾ ਕਿ ਕਿਉਂ ਬਾਈਕਾਟ ਕੀਤਾ, ਉਹ ਉਹ ਜਾਣਨ। ਇੱਕ ਗੱਲ ਸਾਰਿਆਂ ਦੇ ਸਾਹਮਣੇ ਹੈ ਕਿ ਉਹਨਾਂ ਦੀ ਵੋਟ ਪਰਸੈਂਟੇਜ ਤੁਸੀਂ ਦੇਖੋ ਕਿ ਕਿੰਨੀ ਘਟ ਗਈ ਹੈਗੀ ਹੈ, ਔਰ ਇੱਥੋਂ ਬਰਨਾਲੇ ਤੋਂ ਤਾਂ ਪਿਛਲੀ ਵਾਰੀ ਸਿਰਫ ਅਕਾਲੀ ਦਲ ਨੂੰ 5000 ਵੋਟਾਂ ਪਈਆਂ ਔਰ ਇੱਕ ਬੂਥ ਅਜਿਹਾ ਸੀ ਜਿੱਥੋਂ ਸਿਰਫ ਇੱਕ ਵੋਟ ਪਈ ਸੀ। ਸੋ ਉਹਨਾਂ ਦਾ ਜੋ ਹਾਲਾਤ ਹੈ ਉਹ ਤੁਹਾਡੇ ਸਾਹਮਣੇ ਹੈ, ਮੈਨੂੰ ਉਹਦੇ 'ਚ ਬਹੁਤਾ ਕੁਝ ਕਹਿਣ ਦੀ ਲੋੜ ਨਹੀਂ ਹੈਗੀ।
ਤੇ ਹੋਰ ਤੁਸੀਂ ਬੀਬੀਆਂ ਨੂੰ ਮਿਲੇ ਹੋਵੋਗੇ ਜੀ, ਜਿਹੜੇ ਵੂਮਨ ਦੇ ਸਪੈਸੀਫਿਕ ਇਸ਼ੂਜ਼ ਨੇ ਉਹ ਤੁਸੀਂ ਕੀ ਸਮਝਦੇ ਹੋ?
ਦੇਖੋ, ਵਿਮਨ ਨੂੰ ਤਾਂ ਪਹਿਲਾਂ ਸਭ ਤੋਂ ਪਹਿਲਾਂ ਜੋ ਆਮ ਆਦਮੀ ਪਾਰਟੀ ਨੇ ਉਹਨਾਂ ਨਾਲ ਵਾਅਦਾ ਕੀਤਾ ਸੀ ਉਸ ਦਾ ਬਹੁਤ ਗੁੱਸਾ ਹੈ ਕਿ ਵੀ ਹਜ਼ਾਰ ਹਜ਼ਾਰ ਰੁਪਇਆ ਕਹਿ ਕੇ ਧੋਖੇ ਨਾਲ ਤੁਸੀਂ ਵੋਟਾਂ ਲਈਆਂ ਤੇ ਉਹ ਵਾਅਦਾ ਪੂਰਾ ਨਹੀਂ ਕਰਿਆ। ਜਦੋਂ ਕਿ ਹਰਿਆਣੇ ਦੇ ਵਿੱਚ ਤੁਸੀਂ ਦੇਖੋ, Haryana ਸਰਕਾਰ ਨੇ ਕੋਈ ਵਾਅਦਾ ਬੀਬੀਆਂ ਨਾਲ ਨਹੀਂ ਸੀ ਕਰਿਆ, ਪਰ ਅੱਜ 3500 ਰੁਪਇਆ ਪ੍ਰਤੀ ਮਹੀਨਾ ਉਹਨਾਂ ਨੂੰ ਪੈਨਸ਼ਨ ਮਿਲ ਰਹੀ ਹੈ। ਜਦੋਂ ਹਰਿਆਣੇ ਵੱਲ ਲੋਕ ਦੇਖਦੇ ਆ ਵੀ ਉੱਥੇ ਲੋਕਾਂ ਨੂੰ ਸਹੂਲਤਾਂ ਵੀ ਵੱਧ ਹੈ, ਸੁੱਖ ਸ਼ਾਂਤੀ ਵੀ ਹੈਗੀ ਹੈ, ਅਮਨ ਸ਼ਾਂਤੀ ਹੈ, ਕਦੇ ਖਜ਼ਾਨਾ ਨਹੀਂ ਉਹਨਾਂ ਦਾ ਖਾਲੀ ਹੋਇਆ ਇੰਨੀਆਂ ਸਹੂਲਤਾਂ ਦੇ ਕੇ ਵੀ। ਸੋ ਉਸ ਨੂੰ ਲੋਕ ਦੇਖ ਰਹੇ ਹੈ ਕਿ ਵੀ ਨਾਲ ਦੇ ਸੂਬੇ ਜਦੋਂ ਵਾਰ-ਵਾਰ BJP ਨੂੰ ਚੁਣ ਰਹੇ ਆ, ਕੋਈ ਤਾਂ ਕਾਰਨ ਹੋਊਗਾ, ਔਰ ਲੋਕ ਇਸ ਪ੍ਰਤੀ ਹੁਣ ਜਾਗਰੂਕ ਹੋ ਰਹੇ ਹੈ।
ਹੁਣ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਵੀ ਬਣ ਗਈ, ਤਾਂ ਕਦੇ ਐਂ ਨਹੀਂ ਲੱਗਿਆ ਕਿ ਮਲੂਕਾ ਸਾਹਿਬ ਤੇ ਹੋਰ ਕਈ ਜਿਹੜੇ ਲੀਡਰ ਸੀਗੇ ਉਹਨਾਂ ਨੇ ਆਵਾਜ਼ ਚੱਕੀ ਸੁਖਬੀਰ ਬਾਦਲ ਦੇ ਖਿਲਾਫ, ਕਿ ਤੁਹਾਨੂੰ ਇੱਕ ਵਾਰ ਐਂ ਨਹੀਂ ਮਾਈਂਡ 'ਚ ਆਇਆ ਕਿ ਉਹਨਾਂ ਦੇ ਨਾਲ ਵੀ ਰਲਿਆ ਜਾ ਸਕਦਾ ਜਾਂ ਉਹ ਵੀ ਜੇ ਸ਼ਾਇਦ ਲੋਕ Punjab ਦਾ ਭਲਾ ਸੋਚ ਰਹੇ ਨੇ?
ਜੋ ਆਪਣੀ ਪਾਰਟੀ ਨਾਲ ਐਸੋਸੀਏਟਿਡ ਨੇ ਉਹ ਉਹਨਾਂ ਨੂੰ ਐਸੋਸੀਏਟਿਡ ਰਹਿਣ ਦਾ ਹੱਕ ਹੈਗਾ, ਉਹਦੇ 'ਚ ਅਸੀਂ ਕੁਛ ਇੰਟਰਫੇਅਰ ਨਹੀਂ ਕਰਦੇ। ਪਰ ਜੇ ਕਿਸੇ ਨੇ ਨਵੀਂ ਪਾਰਟੀ ਜੁਆਇਨ ਕਰਨੀ ਹੈ, ਫਰੈਸ਼ ਆਪਦਾ ਕਰੀਅਰ ਸ਼ੁਰੂ ਕਰਨਾ, ਤਾਂ ਨੈਚੁਰਲੀ ਉਹ ਉਹੀ ਪਾਰਟੀ ਚੁਣੂਗਾ ਜਿਹਦੀਆਂ ਪਾਲਿਸੀਜ਼ ਕਲੀਅਰ ਹੋਣ, ਜਿਹੜੀ ਦੇਸ਼ ਨੂੰ ਅੱਗੇ ਲੈ ਕੇ ਜਾ ਰਹੀ ਹੋਵੇ, ਜਿਹੜੀ ਵਿਕਾਸ ਕਰ ਰਹੀ ਹੋਵੇ। ਤੁਸੀਂ ਇੱਥੇ ਹਾਈਵੇ ਦੇਖ ਲਓ, ਬਠਿੰਡੇ ਦਾ ਏਮਸ ਦੇਖ ਲਓ, ਸੈਂਟਰਲ ਯੂਨੀਵਰਸਿਟੀ ਦੇਖ ਲਓ, ਕਿਹੜਾ ਕੰਮ ਹੈ BJP ਨੇ ਨਹੀਂ ਕੀਤਾ? ਗਰੀਬਾਂ ਨੂੰ ਘਰ ਆ ਰਹੇ ਹੈ, ਗੈਸ ਸਿਲੰਡਰ ਮਿਲ ਰਹੇ ਆ, ਜਿਹੜਾ ਰਾਸ਼ਨ ਹੈ ਉਹ ਵੀ ਸੈਂਟਰਲ ਗਵਰਨਮੈਂਟ ਭੇਜ ਰਹੀ ਹੈ, ਮੁਹੱਲਾ ਕਲੀਨਿਕ ਦਾ ਪੈਸਾ ਸੈਂਟਰਲ ਗਵਰਨਮੈਂਟ ਦਾ, ਇਹਨਾਂ ਨੇ ਤਰੋੜ ਮਰੋੜ ਕੇ ਉਹਦਾ ਨਾਮ ਹੋਰ ਰੱਖ ਲਿਆ, ਆਪਣੀਆਂ ਫੋਟੋਆਂ ਲਾ ਲਈਆਂ, ਉਹ ਇੱਕ ਅਲੱਗ ਚੀਜ਼ ਹੈ। ਪਰ BJP ਨੇ ਹਰ ਤਰ੍ਹਾਂ ਨਾਲ ਲੋਕਾਂ ਨੂੰ ਸਪੋਰਟ ਕੀਤਾ, ਜੋ ਕੁਝ ਵੀ ਕਰ ਸਕਦੇ ਸੀ। ਆਯੁਸ਼ਮਾਨ ਭਾਰਤ ਵਾਲਾ ਕਾਰਡ ਤੁਸੀਂ ਦੇਖ ਲਓ, ਠੀਕ ਹੈ ਕਿ Punjab ਗਵਰਨਮੈਂਟ ਨੇ ਉਸ ਕਾਰਡ ਨੂੰ ਵੀ ਫੇਲ ਕਰਤਾ, ਇਹ ਤਾਂ ਇੱਕ ਅਲੱਗ ਚੀਜ਼ ਹੈ ਕਿ Punjab ਗਵਰਨਮੈਂਟ ਸੈਂਟਰ ਦੀ ਕੋਈ ਵੀ ਸਕੀਮ ਚੱਲਣ ਨਹੀਂ ਦੇ ਰਹੀ, ਪਰ ਸੈਂਟਰ ਨੇ ਬਹੁਤ ਵਧੀਆ ਸਕੀਮਾਂ ਹਰ ਵਰਗ ਲਈ ਜਾਰੀ ਕੀਤੀਆਂ ਔਰ ਲਾਗੂ ਕੀਤੀਆਂ। ਦੇਸ਼ ਦਾ ਭਲਾ ਚਾਹੁੰਦੀ ਹੈ, ਹਰ ਵਰਗ ਦਾ ਭਲਾ ਚਾਹੁੰਦੀ ਹੈ, ਦੁਨੀਆ ਤੇ ਆਪਣਾ ਨਾਮ ਉੱਚਾ ਹੋਇਆ BJP।
ਅੱਛਾ, ਮੁਲਾਜ਼ਮ ਤਾਂ ਕਾਫੀ ਰੋਸ ਪ੍ਰਦਰਸ਼ਨ ਕਰ ਰਹੇ ਨੇ, ਅਪਸੈਟ ਲੱਗ ਰਹੇ ਨੇ Punjab ਸਰਕਾਰ ਤੋਂ। ਜਿਹੜੇ ਅਫਸਰ ਨੇ ਉਹ ਖੁੱਲ੍ਹ ਕੇ ਤਾਂ ਨਹੀਂ ਬੋਲਦੇ, ਪਰ ਕਿਉਂਕਿ ਤੁਸੀਂ ਰਹੇ ਹੋ, ਤੁਹਾਡੀ ਗੱਲਬਾਤ ਹੁੰਦੀ ਰਹਿਣੀ, ਅਫਸਰ ਕਿੰਨੇ ਕੁ ਸੈਟੀਸਫਾਈਡ ਨੇ ਜਿਹੜੀ ਜੋ ਹੁਣ ਤੱਕ ਦਾ ਟੈਨਿਓਰ ਰਿਹਾ ਜੀ ਭਗਵੰਤ ਮਾਨ ਗਵਰਨਮੈਂਟ ਦਾ?
ਦੇਖੋ, ਲੋਕ ਨਹੀਂ ਸੈਟੀਸਫਾਈਡ ਤਾਂ ਲੋਕਾਂ ਨੇ ਅਫਸਰਾਂ ਦੇ ਗਲ ਪੈਣਾ। ਜੋ ਵੀ ਮੁਸ਼ਕਲ ਆਉਂਦੀ ਹੈ ਅੱਜ ਦੀ ਘੜੀ 'ਚ, ਜੇ ਕਿਸਾਨ ਮੰਡੀਆਂ 'ਚ ਰੁਲਿਆ ਆਮ ਆਦਮੀ ਪਾਰਟੀ ਕਰਕੇ, ਤਾਂ ਕਿਸਾਨ ਨੇ ਵੀ ਆਫਟਰ ਆਲ ਜਾ ਕੇ ਅਫਸਰਾਂ ਨੂੰ ਹੀ ਕਹਿਣਾ ਕਿ ਫੂਡ ਸਪਲਾਈ ਦੇ ਅਫਸਰਾਂ ਨੇ ਕੀ ਕੀਤਾ। ਇਸ ਕਰਕੇ ਅਫਸਰ ਸਾਰੇ ਔਖੇ ਨੇ, ਕਿਉਂਕਿ ਜਦੋਂ ਲੋਕਾਂ ਦੀ ਮਨਸ਼ਾ ਨਹੀਂ ਪੂਰੀ ਹੁੰਦੀ। ਹੁਣ ਡਾਕਟਰਸ ਨੂੰ ਲੈ ਲਓ, ਆਯੁਸ਼ਮਾਨ ਭਾਰਤ ਦਾ ਜਿਹੜਾ ਕਾਰਡ ਹੈ, ਜਦੋਂ ਡਾਕਟਰਸ ਨੂੰ ਉਹਨਾਂ ਦੇ ਪੈਸੇ ਨਹੀਂ ਆਉਂਦੇ, ਲੋਕ ਜਾ ਕੇ ਡਾਕਟਰਸ ਨਾਲ ਲੜਦੇ ਆ ਕਿ ਸਾਡਾ ਇਲਾਜ ਕਿਉਂ ਨਹੀਂ ਕਰਦੇ। ਸੋ ਉਸ ਕਰਕੇ ਇਕੱਲੇ ਗਰੀਬਾਂ ਨੂੰ ਜਾਂ ਆਮ ਜਨਤਾ ਨੂੰ ਮੁਸ਼ਕਲਾਂ ਨਹੀਂ ਆਉਂਦੀਆਂ, ਅਫਸਰਾਂ ਨੂੰ ਜਾਂ ਦੂਜਾ ਜਿਹੜਾ ਵਰਗ ਆ ਉਹਨਾਂ ਨੂੰ ਵੀ ਮੁਸ਼ਕਲਾਂ ਆਉਂਦੀਆਂ, because ਆਪਸ ਦੇ ਵਿੱਚ ਇੱਕ ਭੇੜ ਜਿਹਾ ਬਣ ਜਾਂਦਾ ਜਨਤਾ ਦਾ, ਅਫਸਰਾਂ ਦਾ। ਉਹ ਇੱਕ ਕਹਿ ਲਓ ਸੋਸਾਇਟੀ ਲਈ ਹਾਨੀਕਾਰਕ ਹੈ। ਜਿਹੜਾ ਲਾਅ ਐਂਡ ਆਰਡਰ ਹੈ, ਲਾਅ ਐਂਡ ਆਰਡਰ ਸਭ ਨੂੰ ਇਫੈਕਟ ਕਰ ਰਿਹਾ, ਅਮੀਰ ਨੂੰ, ਗਰੀਬ ਨੂੰ। ਜਿਹੜਾ ਗਰੀਬ ਹੈ ਉਹ ਦਿਹਾੜੀ ਕਰਕੇ ਜਾਂਦਾ, ਉਹਦੇ ਪੈਸੇ ਖੋਏ ਜਾਂਦੇ, ਜਿਹੜਾ ਅਮੀਰ ਹੈ ਉਹਨੂੰ ਕਰੋੜਾਂ ਦੀਆਂ ਫਿਰੌਤੀਆਂ ਦੇ ਫੋਨ ਆ ਜਾਂਦੇ ਆ। ਦੁਖੀ ਤਾਂ ਹਰ ਵਰਗ ਹੀ ਹੈ।
ਅੱਛਾ ਮੈਮ, ਆਖਰੀ ਸਵਾਲ, ਜਿਵੇਂ ਤੁਸੀਂ ਇਹ ਕਹਿ ਰਹੇ ਹੋ ਕਿ ਸੈਂਟਰ ਦੀਆਂ ਪਾਲਿਸੀਜ਼ ਪ੍ਰੋਪਰਲੀ Punjab ਗਵਰਨਮੈਂਟ ਨਹੀਂ ਇੱਥੇ ਇੰਪਲੀਮੈਂਟ ਕਰਦੀ ਜਾਣਬੁੱਝ ਕੇ, ਦੂਜੇ ਪਾਸੇ Punjab ਸਰਕਾਰ ਇਹ ਕਹਿੰਦੀ ਹੈ ਕਿ Punjab ਦੇ ਨਾਲ ਬਦਲਾਖੋਰੀ ਕੀਤੀ ਜਾਂਦੀ BJP, ਹੋਰ ਸਟੇਟਾਂ 'ਚ ਸਾਰਾ ਕੁਝ ਸਮੂਥਲੀ ਚੱਲਦਾ ਜਿੱਥੇ ਉਹਨਾਂ ਦੀ ਸਰਕਾਰ ਹੈ ਤੇ Punjab ਨਾਲ ਬਦਲਾ ਲੈਂਦੇ ਆ, RDF ਦਾ ਪੈਸਾ ਨਹੀਂ ਦੇ ਰਹੇ, NHM ਦਾ ਪੈਸਾ ਨਹੀਂ ਦੇ ਰਹੇ। ਕਿ ਵਾਕਈ ਇਸ ਤਰ੍ਹਾਂ ਦਾ ਹੁੰਦਾ ਕਿ ਤੁਸੀਂ ਇਹਨਾਂ ਚੀਜ਼ਾਂ ਨੂੰ ਤੁਸੀਂ ਬੜਾ ਕਲੋਜ਼ਲੀ ਦੇਖਦੇ ਆਏ ਹੋ ਜਾਂ ਬਸ ਇੱਕ ਬਲੇਮ ਗੇਮ ਹੀ ਚੱਲਦੀ ਹੈ ਜੀ?
ਦੇਖੋ, ਆਮ ਆਦਮੀ ਪਾਰਟੀ ਤੋਂ ਜਦੋਂ ਕੁਝ ਹੋਇਆ ਨਹੀਂ ਤਾਂ ਉਹਨਾਂ ਨੇ ਤਾਂ ਸੈਂਟਰਲ ਗਵਰਨਮੈਂਟ ਨੂੰ ਹੀ ਬਲੇਮ ਕਰਨਾ ਹੈ। ਅਦਰਵਾਈਜ਼ ਸੈਂਟਰਲ ਗਵਰਨਮੈਂਟ ਦਾ ਕਿਸੇ ਵੀ ਚੀਜ਼ 'ਚ ਕਸੂਰ ਨਹੀਂ ਹੈਗਾ। ਜੇ ਉਹਨਾਂ ਨੇ ਪੈਸੇ ਘੱਲੇ ਸੀ ਨੈਸ਼ਨਲ ਹੈਲਥ ਮਿਸ਼ਨ ਦੇ ਤਹਿਤ, ਜਿਵੇਂ ਉਹਨਾਂ ਨੇ ਪਲੈਨਿੰਗ ਕਰੀ ਸੀ ਉਸ ਨੂੰ ਹੂ ਬਹੂ ਲਾਗੂ ਕਰਨਾ ਚਾਹੀਦਾ ਸੀ, ਜਿਵੇਂ ਕਿ ਦੂਜੀਆਂ ਸਟੇਟਸ ਕਰ ਰਹੀਆਂ। ਹੁਣ ਇਹਨਾਂ ਨੇ ਸਿਰਫ ਤੇ ਸਿਰਫ ਆਪਣੀ ਫੋਟੋ ਲਾਉਣ ਦੇ ਚੱਕਰ ਦੇ ਵਿੱਚ ਉਹ ਸਕੀਮ ਨੂੰ ਹੀ ਚੇਂਜ ਕਰਤਾ। ਤਾਂ ਫਿਰ ਉਹ ਇਹ ਕਹਿ ਰਹੇ ਨੇ ਕਿ ਵੀ ਜਿਵੇਂ ਅਸੀਂ ਸਕੀਮ ਵਾਸਤੇ ਪੈਸੇ ਭੇਜੇ ਆ, ਉਹਨਾਂ ਨੂੰ ਉਵੇਂ ਹੀ ਸਪੈਂਡ ਕੀਤਾ ਜਾਵੇ ਤਾਂ ਕਿ ਪੈਸਾ ਬਰਬਾਦ ਨਾ ਹੋਵੇ। ਇਸ਼ਤਿਹਾਰਾਂ ਤੇ ਪੈਸਾ ਬਰਬਾਦ ਨਾ ਕਰੋ, ਸਕੀਮਾਂ ਨੂੰ ਲਾਗੂ ਕਰੋ, ਤਾਂ ਨੈਚੁਰਲੀ ਉਹ ਪੈਸਾ ਦੇਣਗੇ। 42,000 ਕਰੋੜ ਉਹਨਾਂ ਨੇ ਝੋਨਾ ਖਰੀਦਣ ਵਾਸਤੇ ਦਿੱਤਾ, Punjab ਸਰਕਾਰ ਨਹੀਂ ਖਰੀਦ ਸਕੀ ਟਾਈਮ ਸਿਰ, ਇਹਨਾਂ ਦੀ ਨਾ ਕਾਮਯਾਬੀ ਹੈ।
ਜੀ, ਬਹੁਤ ਬਹੁਤ ਸ਼ੁਕਰੀਆ ਜੀ। ਸੋ ਗੱਲਬਾਤ ਅਸੀਂ ਕਰ ਰਹੇ ਸੀਗੇ Parampal Kaur ਦੇ ਨਾਲ ਤੇ BJP ਦੀ ਇਹਨਾਂ ਚੋਣਾਂ ਦੇ ਵਿੱਚ ਕਿਸ ਤਰ੍ਹਾਂ ਦੀ ਪੋਜੀਸ਼ਨ ਹੈ ਤੇ ਨਾਲ ਹੀ ਜਿਹੜਾ ਮੰਡੀਆਂ ਦੇ ਵਿੱਚ ਜੇ ਆਪਾਂ ਗੱਲ ਕਰੀਏ ਤਾਂ ਲਿਫਟਿੰਗ ਦਾ ਮੁੱਦਾ ਜਿਹੜਾ ਬੜਾ ਗਰਮਾਇਆ ਹੋਇਆ, ਕਿਸਾਨ ਖੱਜਲ ਖੁਆਰ ਹੋ ਰਹੇ ਨੇ, ਉਸ ਬਾਰੇ ਵੀ ਇਹਨਾਂ ਨੇ ਗੱਲਬਾਤ ਕੀਤੀ ਹੈ। ਹੰਡਿਆਇਆ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.